ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਹਿਲਾ ਨਾਂ ਹੈ ਭਾਈ ਜੇਠਾ। ਭਾਈ ਜੇਠਾ ਜੀ, ਕੁਦਰਤ ਨੇ ਐਸਾ ਗੇੜ ਖਾਧਾ, ਐਸਾ ਸਮਾਂ ਆਇਆ ਕਿ ਭਾਈ ਜੇਠਾ ਜੀ ਦੇ ਮਾਂ-ਬਾਪ ਬਚਪਨ ਦੇ ਵਿੱਚ ਅਕਾਲ ਚਲਾਣਾ ਕਰ ਗਏ। ਹੁਣ ਭਾਈ ਜੇਠਾ ਜੀ ਆਪਣੇ ਘਰ ਦੇ ਵਿੱਚ ਰਹਿੰਦੇ ਨੇ, ਆਪਣੇ ਘਰ ਦੇ ਵਿੱਚ ਰਹਿੰਦੇ ਨੇ, ਗੁਜ਼ਾਰਾ ਕਰਦੇ ਨੇ। ਪਰ ਇੱਥੇ ਇੱਕ ਗੱਲ ਹੋਰ ਸਮਝਿਓ ਵੀ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜੇਠ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਸਨ, ਜਦੋਂ ਯਤੀਮ ਹੋ ਗਏ, ਅਨਾਥ ਹੋ ਗਏ, ਮਾਂ-ਬਾਪ ਤੋਂ ਵਾਂਝੇ ਹੋ ਗਏ, ਤਾਂ ਜਿਹੜੇ ਆਪਦੇ ਸੀ ਨਾ, ਉਹਨਾਂ ਨੇ ਉਸ ਵਕਤ ਨੱਕ ਵੱਟ ਲਿਆ ਸੀਗਾ। ਭਾਵੇਂ ਅੱਜ ਬੜੇ ਫਕਰ ਦੇ ਨਾਲ, ਭਾਵੇਂ ਬੜੇ ਮਾਣ ਦੇ ਨਾਲ ਕਹਿੰਦੇ ਆ ਵੀ ਅਸੀਂ ਬੋਲੋ ਸੋਢੀ ਹੁੰਦੇ ਆ, ਕਿਉਂਕਿ ਸੋਢੀਆਂ ਦੀ ਕੁਲ ਚੋਂ ਸੀ ਨਾ ਗੁਰੂ ਰਾਮਦਾਸ ਜੀ। ਬੜੇ ਮਾਣ ਦੇ ਨਾਲ ਕਹਿੰਦੇ ਆ ਅਸੀਂ ਸੋਢੀ ਆ, ਪਰ ਯਾਦ ਰੱਖਿਓ ਇਹਨਾਂ ਸੋਢੀਆਂ ਨੇ ਉਸ ਵਕਤ ਭਾਈ ਜੇਠੇ ਦਾ ਹਾਲ ਚਾਲ ਨਹੀਂ ਪੁੱਛਿਆ ਸੀ। ਜੇਠਿਆ, ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਜੇਠਿਆ, ਤੇਰੇ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਕੋਈ ਸਿੱਧਾ ਹੈ? ਤੇ ਆਪਦੇ ਤਾਏ ਚਾਚਿਆਂ ਨੇ ਉਸ ਵਕਤ ਨੱਕ ਵੱਟ ਲਿਆ, ਤਾਈਆਂ ਚਾਚੀਆਂ ਨੇ ਨੱਕ ਵੱਟ ਲਿਆ ਉਸ ਵਕਤ। ਆਪਣੇ ਬੱਚਿਆਂ ਨੂੰ ਭਾਈ ਜੇਠੇ ਦੇ ਨਾਲ ਖੇਡਣ ਵੀ ਨਹੀਂ ਦਿੰਦੇ ਸੀ। ਕਿਉਂ? ਇਹ ਮਾਂ ਬਾਪ ਤੋਂ ਵਾਂਝਾ ਹੈ, ਇਹ ਯਤੀਮ ਹੈ, ਇਹ ਅਨਾਥ ਹੈ, ਇਹਦਾ ਮਾਲਕ ਕੋਈ ਨਹੀਂ ਹੈ। ਭਾਈ ਜੇਠਾ ਭਾਈ ਜੇਠਾ ਜੀ ਨੇ ਕੁਝ ਸਮਾਂ ਬਿਤਾਇਆ, ਸਮਾਂ ਲੰਘਿਆ ਤੇ ਸੱਚ ਜਾਣਿਓ ਭਾਈ ਜੇਠਾ ਜੀ ਦੀ ਨਾਨੀ ਜੀ ਨੂੰ ਪਤਾ ਲੱਗਿਆ, ਖਬਰ ਸਬਰ ਲੈਣ ਵਾਸਤੇ ਗਏ। ਜਦੋਂ ਵੇਖਿਆ ਨਾ ਭਾਈ ਜੇਠਾ ਜੀ ਨੇ, ਉਹ ਮੇਰੀ ਨਾਨੀ ਜੀ ਤੁਰੇ ਆ ਰਹੇ ਨੇ, ਤੇ ਸੱਚ ਜਾਣਿਓ ਭਾਈ ਜੇਠਾ ਜੀ ਭੱਜ ਕੇ ਗਏ, ਦੌੜ ਕੇ ਗਏ, ਆਪਣੀ ਨਾਨੀ ਮਾਂ ਨੂੰ ਚੁੰਬੜ ਕੇ ਜਾ ਕੇ, ਮਾਂ ਉਹ ਨਾਨੀ, ਅੱਜ ਤੂੰ ਮੇਰੀ ਖਬਰ ਲੈਣ ਵਾਸਤੇ ਆਈ ਹੈ, ਮੈਨੂੰ ਮਿਲਣ ਵਾਸਤੇ ਆਈ ਹੈ। ਤੇ ਸੱਚ ਜਾਣਿਓ, ਜਦੋਂ ਆਪਣੀ ਧੀ ਦਾ ਘਰ ਵੇਖਿਆ, ਮਾਂ ਦੀ ਭੁੱਬ ਨਿਕਲ ਗਈ। ਮਾਂ ਦੀ ਉਸ ਵਕਤ ਭੁੱਬ ਨਿਕਲ ਗਈ, ਮੇਰੀ ਧੀ ਦੇ ਘਰ ਦੇ ਹਾਲਾਤ ਆ ਹੋ ਗਏ, ਮੇਰੇ ਦੋਹਤੇ ਦੇ ਹਾਲਾਤ ਆ ਹੋ ਗਏ। ਘਰ ਦੇ ਵਿੱਚ ਨਾ ਕੋਈ ਝਾੜੂ, ਨਾ ਕੋਈ ਆਉਣੀ ਜਾਣੀ ਕਿਸੇ ਦੀ, ਨਾ ਕੋਈ ਖਬਰ ਸਬਰ ਲੈਂਦਾ। ਆਪਣੇ ਬੱਚਿਆਂ ਤੱਕ ਰੋਕਿਆ ਗਿਆ, ਇਹਦੇ ਨਾਲ ਨਹੀਂ ਖੇਡਣਾ ਕਿਸੇ ਨੇ। ਤੇ ਸੱਚ ਜਾਣਿਓ, ਨਾਨੀ ਮਾਂ ਉਸ ਵਕਤ ਭਾਈ ਜੇਠਾ ਜੀ ਨੂੰ ਨਾਲ ਲੈ ਕੇ ਤੁਰ ਪਈ। ਜੇਠਿਆ ਬੇਟਾ, ਮੇਰੇ ਨਾਲ ਚੱਲ, ਜਿਹੋ ਜਿਹੀ ਰੁੱਖੀ ਮਿੱਸੀ ਮੈਂ ਖਾਂਦੀ ਹਾਂ, ਉਹੋ ਜਿਹੀ ਤੈਨੂੰ ਦੇਵਾਂਗੀ, ਕੋਸ਼ਿਸ਼ ਕਰਾਂਗੇ ਤੇਰੀ ਵਧੀਆ ਪ੍ਰਤਪਾਲਣਾ ਕਰਨ ਦੀ, ਤੈਨੂੰ ਖਵਾਉਣ ਦੀ, ਪਿਆਉਣ ਦੀ, ਹਸਾਉਣ ਦੀ ਕੋਸ਼ਿਸ਼ ਕਰਾਂਗੇ, ਚੱਲ ਮੇਰੇ ਨਾਲ। ਸੱਚ ਜਾਣਿਓ, ਜਦੋਂ ਨਾਨੀ ਮਾਂ ਨੇ ਬੂਹਾ ਲਾਇਆ, ਲਾਹੌਰ ਸਨ, ਜਦੋਂ ਬੂਹਾ ਲਾਇਆ ਤੇ ਭਾਈ ਜੇਠਾ ਜੀ ਨੇ ਪੁੱਛਿਆ, ਨਾਨੀ ਮਾਂ, ਆਪਾਂ ਘਰ ਨੂੰ ਬੂਹਾ ਲਾ ਕੇ ਚੱਲੇ ਆ, ਇਹ ਖੁੱਲੇਗਾ ਕਦ? ਨਾਨੀ ਮਾਂ ਕਹਿੰਦੀ, ਜੇਠਿਆ, ਜਦੋਂ ਅਕਾਲ ਪੁਰਖ ਦਾ ਹੁਕਮ ਹੋਇਆ ਇਹਨੇ ਖੁੱਲ ਜਾਣਾ। ਆਖੋ ਸਤਨਾਮ। ਜਦੋਂ ਅਕਾਲ ਪੁਰਖ ਦਾ ਹੁਕਮ ਹੋਇਆ ਖੁੱਲ ਜਾਣਾ ਇਹਨੇ। ਤੇ ਨਾਨੀ ਮਾਂ ਹੁਣ ਨਾਲ ਲੈ ਕੇ ਚੱਲੀ ਹੈ ਭਾਈ ਜੇਠੇ ਜੀ ਨੂੰ। ਜਿਹੜੇ ਬੜਾ ਮਾਨ ਕਰਦੇ ਨੇ, ਅਸੀਂ ਸੋਢੀ ਹੁੰਨੇ ਆ, ਅਸੀਂ ਸੋਢੀ ਆ, ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਆ। ਸੱਚ ਜਾਣਿਓ, ਇਹਨਾਂ ਸੋਢੀਆਂ ਨੂੰ ਉਦੋਂ ਸ਼ਰਮ ਨਹੀਂ ਆਈ। ਤੇ ਜਦੋਂ ਨਾਨੀ ਮਾਂ ਭਾਈ ਜੇਠਾ ਜੀ ਨੂੰ ਉਂਗਲ ਲਾ ਕੇ ਲਾਹੌਰ ਤੋਂ ਲੈ ਕੇ ਤੁਰੀ ਹੈ, ਕਿਸੇ ਨੇ ਰੋਕਿਆ ਨਹੀਂ ਜੀ ਵੀ ਤੂੰ ਕਿਉਂ ਲੈ ਕੇ ਚੱਲੀ ਆ ਭਾਈ, ਅਸੀਂ ਬੈਠੇ ਆ, ਅਸੀਂ ਸੰਭਾਲਾਂਗੇ, ਅਸੀਂ ਸੇਵਾ ਕਰਾਂਗੇ, ਜਿੱਥੇ ਸਾਡੇ ਦੋ ਨੇ ਸਮਝ ਲਾਂਗੇ ਅਸੀਂ ਤਿੰਨ ਨੇ, ਇਹਦੀ ਪ੍ਰਤਪਾਲਣਾ ਅਸੀਂ ਕਰਾਂਗੇ, ਅਸੀਂ ਸੰਭਾਲਾਂਗੇ। ਕਿਸੇ ਨੇ ਵੀ, ਕਿਸੇ ਵੀ ਸੋਢੀ ਨੇ ਰੋਕਿਆ ਨਹੀਂ ਹੈ। ਨਾਨੀ ਮਾਂ ਨੂੰ ਭਾਈ ਜੇਠਾ ਜੀ ਨੂੰ ਨਾਲ ਲੈ ਕੇ ਤੁਰ ਪਈ। ਬੂਹਾ ਬੰਦ ਕੀਤਾ। ਜਦੋਂ ਬੂਹਾ ਬੰਦ ਕੀਤਾ ਤੇ ਗੇਟ ਲਾ ਕੇ ਨਾਨੀ ਮਾਂ ਆਪਣੇ ਦੋਹਤੇ ਨੂੰ ਭਾਈ ਜੇਠੇ ਨੂੰ ਨਾਲ ਲੈ ਕੇ ਤੁਰੀ।
ਤੇ ਜਿਹੜੀਆਂ ਤਾਈਆਂ ਚਾਚੀਆਂ ਸਨ ਨਾ, ਤਾਈਆਂ ਚਾਚੀਆਂ ਦੇ ਜਵਾਕ ਸਨ, ਬੱਚੇ ਸਨ, ਸੱਚ ਜਾਣਿਓ ਉਹ ਬੂਹੇ 'ਚ ਖੜ ਖੜ ਕੇ ਵੇਖਦੀਆਂ ਨੇ ਵੀ ਆਹ ਤਾਂ ਵਧੀਆ ਹੋਇਆ ਲੈ ਚੱਲੀ। ਬੂਹੇ 'ਚ ਆਪਣੇ ਦਰਾਂ ਦੇ ਵਿੱਚ ਖੜ ਖੜ ਕੇ ਵੇਖਦੀਆਂ ਨੇ, ਕਿਸੇ ਨੇ ਚਾਹ ਨਹੀਂ, ਕਿਸੇ ਨੇ ਪਾਣੀ ਨਹੀਂ। ਨਾਨੀ ਮਾਂ ਨੂੰ ਪੁੱਛਿਆ, ਲੈ ਕੇ ਚੱਲੀਏ ਆਪਣੇ ਦੋਹਤੇ ਨੂੰ, ਕਿਉਂਕਿ ਦੋਹਤੇ ਪਿਆਰੇ ਹੁੰਦੇ ਨੇ, ਲੈ ਕੇ ਚੱਲੀਏ। ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਸਿਰ ਤੇ ਹੱਥ ਰੱਖਣ ਦੀ। ਤੇ ਸੱਚ ਜਾਣਿਓ ਧੰਨ ਗੁਰੂ ਰਾਮਦਾਸ ਮਹਾਰਾਜ ਭਾ ਭਾਈ ਜੇਠਾ ਜੀ ਕਿੱਥੇ ਆ ਗਏ? ਆਪਣੇ ਨਾਨਕੇ ਪਿੰਡ ਵਾਸਰਕੇ। ਵਾਸਰਕੇ ਪਿੰਡ ਆਏ ਤੇ ਨਾਨੀ ਮਾਂ ਨੇ ਕੀ ਕਰਨਾ, ਘੁੰਗਣੀਆਂ ਛੋਲੇ ਉਬਾਲਨੇ, ਘੁੰਗਣੀਆਂ ਤਿਆਰ ਕਰਕੇ ਦੇ ਦੇਣੀਆਂ, ਲੈ ਜੇਠਿਆ ਪੁੱਤ ਇਹਨੂੰ ਵੇਚ ਆ, ਵੇਚ ਆ, ਵੇਚੀ ਉੱਥੇ ਪੁੱਤ ਜਿੱਥੇ ਇਕੱਠ ਹੋਵੇ, ਜਿੱਥੇ ਭੀੜ ਹੋਵੇ, ਜਿੱਥੇ ਤੇਰਾ ਸੌਦਾ ਵੱਧ ਵਿਕੇ। ਸੱਚ ਜਾਣਿਓ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਭਾਵ ਭਾਈ ਜੇਠਾ ਜੀ ਇੰਨੇ ਦਿਆਲੂ ਤੇ ਕਿਰਪਾਲੂ ਸੁਭਾਅ ਦੇ ਮਾਲਕ ਸਨ। ਕਿਸੇ ਨੇ ਪੈਸਾ ਦੇ ਦਿੱਤਾ, ਲੈ ਲਿਆ, ਕਿਸੇ ਨੇ ਫਰੀ ਮੰਗ ਲਿਆ, ਲੈ ਗਏ। ਕਈ ਗੇਲ ਤੇ ਖਾਲੀ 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 ਹੱਥ ਵੀ ਸਾਰਾ ਘੁੰਗਣੀਆਂ ਵੇਚ ਕੇ, ਸਮਾਨ ਵੇਚ ਕੇ ਚਲੇ ਜਾਂਦੇ ਸਨ। ਦਇਆ ਦੀ ਮੂਰਤ, ਦਇਆ ਦੇ ਸਾਗਰ ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਇੱਕ ਗੱਲ ਹੋਰ ਨੋਟ ਕਰ ਲਿਓ, ਜਿਹੜੇ ਕਹਿੰਦੇ ਸੀ ਨਾ, ਮੈਂ ਦੁਬਾਰਾ ਫੇਰ ਰਿਪੀਟ ਕਰ ਦੇਵਾਂ, ਜਿਹੜੇ ਕਹਿੰਦੇ ਸੀ ਅਸੀਂ ਸੋਢੀ ਹੁੰਨੇ ਆ, ਅਸੀਂ ਗੁਰੂ ਰਾਮਦਾਸ ਮਹਾਰਾਜ ਦੀ ਅੰਸ਼ ਬੰਸ ਦੇ ਵਿੱਚੋਂ ਆ, ਕਿਸੇ ਵੀ ਸੋਢੀਆਂ ਨੇ ਉਸ ਵਕਤ ਬਾਤ ਨਹੀਂ ਪੁੱਛੀ, ਕਿਸੇ ਨੇ ਨਾਨੀ ਮਾਂ ਨੂੰ ਰੋਕਿਆ ਨਹੀਂ ਵੀ ਆਪਣੇ ਦੋਹਤੇ ਨੂੰ ਕਿਉਂ ਲੈ ਕੇ ਚੱਲੀ ਆ, ਅਸੀਂ ਹੈਗੇ ਆ। ਤੇ ਇਹਨਾਂ ਨੇ ਤਾਨੇ ਮਾਰਨੇ, ਮਿਹਣੇ ਮਾਰਨੇ ਵੀ ਇਹ ਤੇ ਅਨਾਥ ਹੈ, ਯਤੀਮ ਹੈ, ਤੇ ਇਹਦਾ ਤਾਂ ਵਿਆਹ ਕਿਹਨੇ ਕਰਨਾ ਹੈ, ਇਹਨੂੰ ਤਾਂ ਕਿਸੇ ਨੇ ਧੀ ਨਹੀਂ ਦੇਣੀ, ਅੱਗੇ ਪਿੱਛੇ ਤੇ ਹੈ ਹੀ ਕੋਈ ਨਹੀਂ ਤੇ। ਤੇ ਸੱਚ ਜਾਣਿਓ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਆਪਣੀ ਰਸਨਾ ਤੋਂ ਚਾਰ ਲਾਵਾਂ ਦਾ ਉਚਾਰਨ ਕੀਤਾ। ਤੇ ਸੱਚ ਜਾਣਿਓ ਜਿਹੜੇ ਕਹਿੰਦੇ ਸਨ ਵੀ ਇਹਦਾ ਤਾਂ ਵਿਆਹ ਨਹੀਂ ਹੋਣਾ, ਇਹਨੂੰ ਧੀ ਨਹੀਂ ਦੇਣੀ, ਜਿੰਨਾ ਚਿਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਚਾਰ ਲਾਵਾਂ ਨਹੀਂ ਨਾ ਪੜ੍ਹੀਆਂ ਜਾਂਦੀਆਂ, ਓਨਾ ਚਿਰ ਵਿਆਹ ਨਹੀਂ ਮੰਨਿਆ ਜਾਂਦਾ। ਆਖੋ ਸਤਨਾਮ। ਅੱਜ ਸਾਡੇ ਵਿਆਹ ਜਿਹੜੇ ਹੁੰਦੇ ਨੇ ਨਾ, ਗੁਰੂ ਰਾਮਦਾਸ ਮਹਾਰਾਜ ਦੀਆਂ ਉਚਾਰਨ ਕੀਤੀਆਂ ਹੋਈਆਂ ਲਾਵਾਂ ਪੜ੍ਹ ਕੇ ਵਿਆਹ ਹੁੰਦਾ ਨੇ। ਭਾਵੇਂ ਅਸੀਂ ਲੱਖਾਂ ਦਾ ਖਰਚ ਕਰ ਲਈਏ, ਕਰੋੜਾਂ ਦਾ ਖਰਚ ਕਰ ਲਈਏ, ਜਿੰਨਾ ਚਿਰ ਗੁਰੂ ਰਾਮਦਾਸ ਮਹਾਰਾਜ ਦੀ ਮਿਹਰ ਨਹੀਂ ਹੁੰਦੀ, ਚਾਰ ਲਾਵਾਂ ਨਹੀਂ ਹੁੰਦੀਆਂ, ਚਾਰ ਪਰਕਰਮਾਂ ਨਹੀਂ ਹੁੰਦੀਆਂ, ਓਨਾ ਚਿਰ ਵਿਆਹ ਨਹੀਂ ਮੰਨਿਆ ਜਾਂਦਾ ਹੈ। ਤੇ ਜਿਹੜੇ ਕਹਿੰਦੇ ਸਨ ਇਹਦਾ ਅੱਜ ਬੂਹਾ ਬੰਦ ਹੋ ਗਿਆ, ਜਿਨ੍ਹਾਂ ਨੇ ਭਾਈ ਜੇਠੇ ਦੇ ਘਰ ਤੇ ਨਿਗਾਹ ਟਿਕਾਈ ਹੋਈ ਸੀ ਵੀ ਇਹ ਵਿਦਾ ਹੋਵੇ, ਇਹਦੇ ਘਰ ਤੇ ਕਬਜ਼ਾ ਕਰਾਂਗੇ, ਇਹਦੇ ਘਰ ਦੇ ਮਾਲਕ ਅਸੀਂ ਬਣਾਂਗੇ, ਇਹਦੇ ਕਿਹੜਾ ਕੋਈ ਅੱਗੇ ਪਿੱਛੇ ਹੈ, ਇਹਦਾ ਅੱਜ ਬੂਹਾ ਬੰਦ ਹੋ ਗਿਆ। ਨਾਨੀ ਮਾਂ ਨੇ ਬੂਹਾ ਬੰਦ ਕਰ ਦਿੱਤਾ, ਕੁੰਡਾ ਲਾ ਦਿੱਤਾ, ਜਿੰਦਾ ਲਾ ਦਿੱਤਾ, ਇਹ ਖੁੱਲਣ ਨਹੀਂ ਹੁਣ। ਤੇ ਸੱਚ ਜਾਣਿਓ, ਇੱਕ ਦਰ ਬੰਦ ਹੋਇਆ, ਇੱਕ ਦਰਵਾਜ਼ਾ ਬੰਦ ਹੋਇਆ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਚਾਰ ਦਰਵਾਜ਼ੇ ਖੁੱਲ੍ਹ ਗਏ। ਆਖੋ ਸਤਨਾਮ। ਜਾਈਓ ਕਿਤੇ ਅੱਜ ਦਰਸ਼ਨ ਕਰ ਲਿਓ, ਦਰਸ਼ਨ ਕਰ ਲਿਓ। ਜਦੋਂ ਐਂਟਰੀ ਹੁੰਦੀ ਆ ਨਾ ਦਰਬਾਰ ਸਾਹਿਬ ਸਾਡੀ, ਚਾਰ ਗੇਟ ਨੇ ਮੇਨ, ਚਾਰ ਚਾਰ ਗੇਟਾਂ ਤੋਂ ਉੱਤਰ ਕੇ ਨੀਵੇਂ ਹੋ ਕੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਦਰਬਾਰ ਦੇ ਵਿੱਚ ਚਰਨਾਂ ਦੇ ਵਿੱਚ ਨਤਮਸਤਕ ਹੋਣਾ ਪੈਂਦਾ ਹੈ। ਉਸ ਸ੍ਰੀ ਦਰਬਾਰ ਸਾਹਿਬ ਦੇ ਵੀ ਚਾਰ ਗੇਟ ਨੇ। ਚਹੁ ਵਰਨਾਂ ਨੂੰ ਸਮਝ ਉਪਦੇਸ਼ ਧੰਨ ਗੁਰੂ ਰਾਮਦਾਸ ਮਹਾਰਾਜ ਦਾ। ਮੈਂ ਇੱਕ ਬੇਨਤੀ ਹੋਰ ਕਰ ਦਿਆਂ ਜੀ, ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਗਾਈ ਹੋਣ ਦਾ ਸਮਾਂ ਆਉਂਦਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਦਰਬਾਰ ਸਾਹਿਬ ਦੀ ਸੇਵਾ ਹੁੰਦੀ ਹੈ ਨਾ, ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਮਰ ਕਸ਼ਾ ਲਾਇਆ ਤੇ ਟੋਕਰੀ ਚੁੱਕੀ, ਭਰ ਭਰ ਮਿੱਟੀ ਦੀ ਬਾਹਰ ਸੁੱਟ ਰਹੇ ਨੇ ਗੁਰੂ ਰਾਮਦਾਸ ਮਹਾਰਾਜ ਗੁਰੂ ਬਣਨ ਤੋਂ ਪਹਿਲਾਂ। ਜਦੋਂ ਮਿੱਟੀ ਦੀ ਭਰ ਭਰ ਟੋਕਰੀ ਸਿਰ ਤੇ ਰੱਖ ਲੈਂਦੇ ਨੇ, ਬਾਹਰ ਸੁੱਟ ਆਉਂਦੇ ਨੇ। ਸੱਚ ਜਾਣਿਓ ਸੋਹਣੇ ਤੇ ਸੁਨੱਖੇ ਇੰਨੇ ਨੇ, ਚਿਹਰੇ ਤੇ ਨੂਰ, ਇਲਾਹੀ ਨੂਰ, ਜਿਵੇਂ ਜਿਵੇਂ ਸੂਰਜ ਦੀ ਚੜ੍ਹਦੀ ਲਾਲੀ ਸੁਨੱਖੀ ਲੱਗਦੀ ਹੈ ਨਾ, ਪਿਆਰੀ ਲੱਗਦੀ ਹੈ, ਇਸੇ ਤਰ੍ਹਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸੋਹਣੀ ਜਵਾਨੀ, ਸੋਹਣਾ ਮੁਖੜਾ, ਜਿਹਦੇ ਮੁਖੜੇ ਨੂੰ ਵੇਖ ਕੇ ਚੰਦਰਮਾ ਵੀ ਸ਼ਰਮਾ ਜਾਂਦਾ ਹੈ ਵੀ ਮੇਰੇ ਨਾਲੋਂ ਕਿੰਨਾ ਸੋਹਣਾ ਹੈ। ਆਖੋ ਸਤਨਾਮ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿਰ ਤੇ ਟੋਕਰੀ ਚੁੱਕੀ ਵੀ ਹੈ। ਇੱਧਰ ਬੀਬੀ ਭਾਨੀ ਨੇ ਬੇਨਤੀ ਕੀਤੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਮਾਫ ਕਰਿਓ। ਬੇਨਤੀ ਕੀਤੀ ਵੀ ਧੀ ਜਵਾਨ ਹੋ ਗਈ, ਭਾਨੀ ਦੇ ਲਈ ਕੋਈ ਵਰ ਲੱਭਿਆ ਜਾਵੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰੀ ਧੀ ਵਾਸਤੇ ਵਰ ਕਿਹੋ ਜਿਹਾ ਚਾਹੀਦਾ?
ਤੇ ਭਾਈ ਜੇਠੇ ਵੱਲ ਉਂਗਲ ਕਰਕੇ ਮਾਤਾ ਨੇ ਕਿਹਾ, ਉਹ ਜਿਹੜਾ ਸਾਹਮਣੇ ਨੌਜਵਾਨ ਖਲੋਤਾ ਨਾ, ਇਹਦੇ ਵਰਗਾ ਮਿਲ ਜਾਏ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਗਵਾਨੇ, ਇਹਦੇ ਵਰਗਾ ਤਾਂ ਇਹੀ ਹੈ, ਦੁਨੀਆ ਦੇ ਵਿੱਚ ਕੋਈ ਹੋਰ ਨਹੀਂ ਹੋ ਸਕਦਾ। ਆਖੋ ਸਤਨਾਮ। ਇਹਦੇ ਵਰਗਾ ਤਾਂ ਇਹੀ ਹੈ। ਸਤਿਗੁਰੂ, ਇਹਦੇ ਯਤੀਮ ਹੈ, ਇਹਦਾ ਕੋਈ ਮਾਲਕ ਨਹੀਂ, ਮਾਂ ਬਾਪ ਨਹੀਂ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭੋਲੀਏ, ਜੇ ਇਹਦਾ ਮਾਂ ਬਾਪ ਨਹੀਂ ਹੈ ਦੁਨਿਆਵੀ ਦੁਨੀਆ ਦੇ ਵਿੱਚ, ਕੋਈ ਗੱਲ ਨਹੀਂ, ਇਹਦੀ ਮਾਂ ਵੀ ਮਾਏ ਹੈ, ਇਹਦਾ ਬਾਪ ਵੀ ਮਾਏ ਹੈ, ਇਹਦਾ ਭਰਾ ਵੀ ਮਾਏ ਹੈ, ਇਹਦਾ ਸ਼ਕਾ ਸੰਬੰਧੀ ਵੀ ਮਾਏ ਹੈ, ਇਹਦਾ ਸਾਰਾ ਕੁਝ ਹੀ ਮਾਏ ਹੈ, ਮਾਂ ਬਾਪ ਵੀ ਮਾਏ ਆਪ ਆ, ਇਹਨੂੰ ਹੋਰ ਕਿਸੇ ਮਾਂ ਬਾਪ ਦੀ ਲੋੜ ਨਹੀਂ। ਜਦੋਂ ਆਹ ਬਚਨ ਕੀਤਾ ਨਾ ਗੁਰੂ ਪਾਤਸ਼ਾਹ ਜੀ ਨੇ, ਤੇ ਸੱਚ ਜਾਣੇ ਉਸੇ ਵਕਤ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ, ਸਤਿਗੁਰੂ ਮੈਨੂੰ ਪਰਵਾਹ ਹੈ, ਪਰਵਾਹ ਨਾ ਮੈਨੂੰ। ਸੱਚ ਜਾਣਿਓ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਰਹੇ, ਭਾਵੇਂ ਜਮਾਈ ਨੇ ਕਰਦੇ, ਪਰ ਜਮਾਈਆਂ ਵਾਲਾ ਸੁਭਾਅ, ਜਮਾਈਆਂ ਵਾਲੀ ਆਕੜ ਅਹੁਦਾ ਛੱਡ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੰਨੀ ਸੇਵਾ ਕੀਤੀ, ਗਾਗਰ ਪਾਣੀ ਦੀ ਲਿਆਉਣੀ, ਇਸ਼ਨਾਨ ਕਰਾਉਣਾ ਸਤਿਗੁਰੂ ਜੀ ਦਾ। ਤੇ ਸੱਚ ਜਾਣਿਓ, ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਰੌਣਕਾਂ ਲੱਗੀਆਂ ਹੋਈਆਂ ਨੇ, ਰੌਣਕਾਂ। ਉਹ ਧੰਨ ਗੁਰੂ ਰਾਮਦਾਸ ਮਹਾਰਾਜ ਭਾਈ ਜੇਠੇ ਤੋਂ ਗੁਰੂ ਰਾਮਦਾਸ ਮਹਾਰਾਜ ਬਣੇ।